ये देखो भाई, वो एक्सीडेंट के अंदर ये यहाँ पर गाड़ी एक्सीडेंट हुई है, जिसमें देखो चोरों की तादाद टूट पड़ी है और जो यहाँ पर चोरियां बरकरार कर रहे हैं।
ਧੁੰਦ ਅਤੇ ਕੋਹਰੇ ਕਾਰਨ ਹਾਈਵੇ ਤੇ ਹੋਇਆ ਟਰੱਕ ਦਾ ਐਕਸੀਡੈਂਟ। ਮਦਦ ਕਰਨ ਦੀ ਬਜਾਏ ਲੋਕਾਂ ਨੇ ਲੁੱਟੀਆਂ ਟਰੱਕ 'ਚ ਪਈਆਂ ਮੁਰਗੀਆਂ। ਟਰੱਕ 'ਚੋਂ ਮੁਰਗੀਆਂ ਚੋਰੀ ਕਰਕੇ ਭੱਜੇ ਰਾਹਗੀਰ। ਜੀ ਹਾਂ, ਸੰਘਣੀ ਧੁੰਦ ਕਾਰਨ ਹਾਈਵੇ ਤੇ ਇੱਕ ਟਰੱਕ ਅਤੇ ਪਿਕਅਪ ਵੈਨ ਵਿਚਾਲੇ ਟੱਕਰ ਹੋ ਗਈ ਸੀ। ਇਸ ਟੱਕਰ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਈ ਹੋਰ ਗੱਡੀਆਂ ਇਸ ਪਿਕਅਪ ਵੈਨ ਵਿੱਚ ਆ ਵੱਜੀਆਂ ਅਤੇ ਰੋਡ ਤੇ ਵੱਡਾ ਜਾਮ ਲੱਗ ਗਿਆ। ਜਿਸ ਪਿਕਅਪ ਦੀ ਟਰੱਕ ਨਾਲ ਟੱਕਰ ਹੋਈ ਸੀ, ਉਹ ਮੁਰਗੀਆਂ ਨਾਲ ਭਰਿਆ ਹੋਇਆ ਸੀ। ਦੁਰਘਟਨਾ ਦੌਰਾਨ ਪਿਕਅਪ ਵੈਨ ਦਾ ਚਾਲਕ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਪਹੁੰਚਾਇਆ ਗਿਆ। ਪਰ ਇਸ ਤੋਂ ਪਹਿਲਾਂ ਕਿ ਪਿਕਅਪ ਵੈਨ 'ਚ ਰੱਖੇ ਮੁਰਗੀਆਂ ਅਤੇ ਮੁਰਗਿਆਂ ਨੂੰ ਲੈ ਕੇ ਜਾਣ ਲਈ ਉਹਨਾਂ ਦਾ ਮਾਲਕ ਜਾਂ ਕੋਈ ਹੋਰ ਵਿਅਕਤੀ ਆਉਂਦਾ, ਹਾਈਵੇ ਤੋਂ ਗੁਜ਼ਰ ਰਹੇ ਲੋਕਾਂ ਨੇ ਇਹਨਾਂ ਮੁਰਗੀਆਂ ਤੇ ਹੱਥ ਸਾਫ਼ ਕਰ ਦਿੱਤਾ, ਜਿਸ ਦੀ ਕਿ ਮੌਕੇ ਤੇ ਮੌਜੂਦ ਕੁਝ ਲੋਕਾਂ ਨੇ ਵੀਡੀਓ ਬਣਾ ਲਈ।
ये देखो भाई, वो एक्सीडेंट के अंदर ये यहाँ पर गाड़ी एक्सीडेंट हुई है, जिसमें देखो चोरों की तादाद टूट पड़ी है और जो यहाँ पर चोरियां बरकरार कर रहे हैं। ये चोरी एक्सीडेंट हुआ है आपका शाहदरा चुंगी सौ फुटे पर, सौ फुटे पर एक्सीडेंट हुआ है। मैं आपको दिखा रहा हूँ, यहाँ कई गाड़ियों में एक्सीडेंट हुआ है। ये शाहदरा चुंगी सौ फुटे का मैटर है जी। एक गाड़ी और है उधर, इसके पीछे और भी गाड़ी है। एक भी है। ये कोहरे के कारण हुआ है भैया, कोहरा बहुत ज़्यादा है आगरा में झरना नाले पर। ये झरना नाले का एक्सीडेंट है।
ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਹਾਈਵੇ ਤੋਂ ਗੁਜ਼ਰਨ ਵਾਲੇ ਲੋਕ ਪਿਕਅਪ ਵੈਨ ਦੇ ਅੰਦਰੋਂ ਮੁਰਗੀਆਂ ਨੂੰ ਕੱਢ ਕੇ ਆਪਣੇ ਬੈਗ 'ਚ ਭਰ ਰਹੇ ਨੇ। ਕਿਸੇ ਦੇ ਹੱਥ 'ਚ ਇੱਕ ਮੁਰਗੀ ਏ, ਕਿਸੇ ਦੇ ਦੋ ਅਤੇ ਕਿਸੇ ਦੇ ਚਾਰ। ਲੋਕ ਬੜੀ ਹੀ ਬੇਸ਼ਰਮੀ ਨਾਲ ਇਸ ਪਿਕਅਪ ਵੈਨ ਵਿੱਚੋਂ ਮੁਰਗੀਆਂ ਚੋਰੀ ਕਰਕੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ।
ये देखो भाई, वो एक्सीडेंट के अंदर ये यहाँ पर गाड़ी एक्सीडेंट हुई है, जिसमें देखो चोरों की तादाद टूट पड़ी है और जो यहाँ पर चोरियां बरकरार कर रहे हैं।
ਦੱਸੀਏ ਕਿ ਇਸ ਤੋਂ ਪਹਿਲਾਂ ਪੰਜਾਬ ਦੇ ਫਤਿਹਗੜ੍ਹ ਸਾਹਿਬ ਵਿੱਚ ਵੀ ਕੁਝ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ, ਜਦੋਂ ਇੱਕ ਸੇਬਾਂ ਦਾ ਭਰਿਆ ਟਰੱਕ ਪਲਟ ਗਿਆ ਸੀ ਅਤੇ ਲੋਕ ਟਰੱਕ ਡਰਾਈਵਰ ਦੀ ਮਦਦ ਕਰਨ ਦੀ ਬਜਾਏ ਉਸ ਤੇ ਸੇਬ ਚੋਰੀ ਕਰਕੇ ਲੈ ਗਏ ਸੀ। ਹਾਲਾਂਕਿ ਉਸ ਤੋਂ ਬਾਅਦ ਡਰਾਈਵਰ ਦੇ ਹੋਏ ਨੁਕਸਾਨ ਦੀ ਭਰਪਾਈ ਲਈ ਪੰਜਾਬ ਦੇ ਕੁਝ ਲੋਕਾਂ ਨੇ ਉਸ ਡਰਾਈਵਰ ਨੂੰ ਦਸ ਲੱਖ ਰੁਪਏ ਇਕੱਠੇ ਕਰਕੇ ਦਿੱਤੇ ਸੀ। ਪਰ ਯੂਪੀ 'ਚ ਹੋਈ ਇਸ ਘਟਨਾ ਤੋਂ ਬਾਅਦ ਸ਼ਾਇਦ ਹੀ ਕੁਝ ਅਜਿਹਾ ਹੋਵੇਗਾ, ਕਿਉਂਕਿ ਲੋਕਾਂ ਨੇ ਮੁਰਗੀਆਂ ਜੰਮ ਕੇ ਚੋਰੀ ਕੀਤੀਆਂ ਨੇ, ਨਾ ਕੋਈ ਲਿਹਾਜ਼ ਰੱਖਿਆ ਅਤੇ ਨਾ ਹੀ ਕੋਈ ਸ਼ਰਮ।
ये देखो भाई, वो एक्सीडेंट के अंदर ये यहाँ पर गाड़ी एक्सीडेंट हुई है, जिसमें देखो चोरों की तादाद टूट पड़ी है और जो यहाँ पर चोरियां बरकरार कर रहे हैं।
ਉਧਰ ਸੋਸ਼ਲ ਮੀਡੀਆ ਤੇ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਲੋਕਾਂ ਦਾ ਗੁੱਸਾ ਇਹਨਾਂ ਮੁਰਗੀ ਚੋਰਾਂ ਤੇ ਫੁੱਟਦਾ ਨਜ਼ਰ ਆ ਰਿਹਾ ਹੈ। Bureau report, Central Punjab T V.